ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਵੈਸੇ ਇਹ ਸੰਕਟ ਦੇ ਸਮੇਂ ਤੇ ਗੱਲ ਕਰਨ ਦਾ ਤਾਂ ਨਹੀਂ ਮਨ ਕਰਦਾ ਪਰ ਜਦੋਂ ਜਹਾਜ਼ ਦੀਆਂ ਗੀੜੀਆਂ ਵਾਲੀਆਂ ਵੀਡੀਓ ਵੇਖ ਰਿਆਂ ਬੜਾ ਮਨ ਦੁਖੀ ਹੋ ਰਿਹਾ ਵੀ ਇਹ ਭੰਡ ਪੂਣਾ ਪੰਜਾਬ ਦੇ ਮਗਰੋਂ ਕਦੋਂ ਲਊ ਭਗਤਾਂ ਨੂੰ ਬਹੁਤ ਮਿਰਚਾਂ ਲੱਗਣੀਆਂ ਕਿਉਂਕਿ ਭਗਤਾਂ ਨੇ ਕੋਈ ਮਨ ਧਾਰ ਲਿਆ ਵਾ ਵੀ ਅਸੀਂ ਪੰਜਾਬ ਦਾ ਕਿੰਨੀ ਦੇਰ ਤੱਕ ਪੂਰੀ ਤਰ੍ਹਾਂ ਬੇੜਾ ਕਰਕ ਨਹੀਂ ਹੁੰਦਾ ਉਨੀ ਦੇਰ ਤੱਕ ਅਸੀਂ ਚਾਪਲੂਸੀ ਨਹੀਂ ਛੱਡਣੀ ਪਰ ਹਾਲ ਤੇ ਵਾ ਜਿਹੜਾ ਜਹਾਜ਼ ਗੇੜੀਆਂ ਦਿੰਦਾ ਫਿਰਦਾ ਵਾ ਗੁਰਦਾਸਪੁਰ ਜਾਂ ਐ ਅੰਮ੍ਰਿਤਸਰ ਅਚਨ ਚੇਤ ਬਗੈਰ ਅਲਰਟ ਤੋਂ ਆਏ ਪਾਣੀ ਤੋਂ ਜਿਹੜੇ ਲੋਕ ਦੁਖੀ ਕੋਠਿਆਂ ਤੇ ਬੈਠੇ ਆ ਤੇ ਲੋਕ ਚਾਦਰਾਂ ਵਿੱਚ ਆਵ ਸ਼ਾ ਕੇ ਇਹਨਾਂ ਦੀ ਰਾਤ ਸਮਗਰੀ ਦੀ ਅਡੀਕ ਕਰਦੇ ਆ ਜਿਹਦੇ ਵਿੱਚ ਕੁਝ ਮਿਰਚਾਂ ਕਿ ਲੋਕ ਖੰਡ ਤੇ ਕੁਝ ਕੋ ਹੋਰ ਆ ਤੇ ਉਹ ਵੀ ਪਾਣੀ 'ਚ ਡਿੱਗ ਪੈਂਦਾ ਮਤਲਬ ਇਹਨਾਂ ਕੋਲੇ ਆਪਦੇ ਵਾਸਤੇ ਸਾਰਾ ਕੁਝ ਹੈ ਆ ਅਗਨ ਬੋਟਾਂ ਦਾ ਬੰਦੋਬਸਤ ਨਹੀਂ ਵੀ ਪੀੜਤਾਂ ਕੋਲੇ ਰਾਸ਼ਨ ਜਿਹੜਾ ਉਹ ਪਹਚਾਇਆ ਜਾਵੇ ਓਏ ਪੰਜਾਬੀਓ ਜਿੰਨਾ ਚਿਰ ਮਰਜੀ ਇਹਨਾਂ ਨੂੰ ਮਤਲਬ ਪਾਲ ਲਿਓ ਤੁਸੀਂ ਤੁਹਾਡੇ ਸਿਰ ਤੇ ਪਾਲਦੇ ਆ ਜਿੰਨਾ ਚਿਰ ਮਰਜੀ ਇਹਨਾਂ ਨੂੰ ਘਰਾਂ 'ਚ ਸੱਦ ਕੇ ਇਹਨਾਂ ਦੇ ਝੂਠੇ ਕੌਲੇ 'ਚ ਦੁੱਧ ਪੀ ਕੇ ਆਪਣੇ ਆਪ ਦੀਆਂ ਪੁਸਤਾਂ ਜਿਹੜੀਆਂ ਵਾਂ ਉਹ ਕਲੰਕਿਤ ਕਰ ਲਿਓ ਉਹ ਤੁਹਾਡੇ ਤੁਹਾਨੂੰ ਮੁਬਾਰਕ ਵਾ ਪਰ ਇਹਨਾਂ ਦੇ ਹਾਲਾਤ ਇਹ ਆ ਵੀ 2023 'ਚ ਜਦੋਂ ਪਾਣੀ ਆਇਆ ਸੀ ਲੋਨਾਂ ਸਾਈਡ ਤੇ ਰਾਤ ਸਮਗਰੀ ਲੈ ਕੇ ਆਇਆ ਇੱਕ ਤਹਿਰੀਲਦਾਰ ਜਦੋਂ ਮੈਂ ਉਹਦੇ ਰੀਡਰ ਨੂੰ ਪੁੱਛਿਆ ਮੈਂ ਕਿ ਕੀ ਲੈ ਕੇ ਆਇਆ ਤੇ ਕਹਿੰਦਾ ਜੀ ਆਹ ਫੂਡ ਪੈਕੇਜ ਲੈ ਕੇ ਆਇਆ ਮੈਂ ਇਹਦੇ ਵਿੱਚ ਕੀ ਆ ਕਹਿੰਦਾ ਇੱਕ ਬਰੈਡ ਇੱਕ 5 ਰੁਪਏ ਵਾਲਾ ਬਿਸਕੁਟ ਤੇ ਇੱਕ ਪਾਣੀ ਵਾਲੀ ਬੋਤਲ ਐ ਮਲਾ ਲਓ ਭੀ 50 ਰੁਪਏ ਦਾ ਰਸਣ ਤੇ ਮੈਂ ਕਿਹਾ ਕਿੰਨੇ ਪੈਕਟ ਲਿਆਏ ਜੀ ਕਹਿੰਦਾ 500 ਤੇ ਮੈਂ ਕਿਹਾ ਵੀ ਕਿੰਨੇ ਦਾ ਪਾਉਣਾ ਵੇ ਜਿਹੜੇ ਸਾਡੇ ਟੈਕਸਾਂ ਦੇ ਵਿੱਚੋਂ ਕਹਿੰਦਾ ਜੀ 500 ਰੁਪਏ ਦਾ ਪੈ ਜਾਣਾ ਜੇ ਮੈਂ ਅੰਦਰ ਦੀ ਗੱਲ ਦੱਸਦਾ ਤੇ ਮੈਂ ਕਿਹਾ ਵੀ ਚਲੋ 500 ਦਾ ਪੈ ਜਣਾ ਕੀ 500 ਵੰਡ ਕੇ 500 ਹੀ ਪਾਓਗੇ ਕਹਿੰਦਾ ਘੱਟ ਤੋਂ ਘੱਟ 2500 ਪਾਉਣਗੇ ਕਿਉਂਕਿ ਅਸਲ ਦੇ ਵਿੱਚ ਜਦੋਂ ਪੰਜਾਬ ਵਾਲਿਓ ਮੈਨ ਮੇਡ ਹੜ ਆਉਂਦੇ ਆ ਇਹਨਾਂ ਦੇ ਘਰ ਚੱਲਦੇ ਇਹਨਾਂ ਦੇ ਘਰੀ ਜ਼ਹਿਰ ਜਾਂਦਾ ਇਹਨਾਂ ਦੇ ਚੁੱਲ੍ਹੇ ਤਪਦੇ ਆ ਇਹਨਾਂ ਦੀ ਸੰਖੀ ਬੋਟੀ ਚੱਲਦੀ ਆ ਆਓ ਇਸ ਟਾਈਮ ਤੇ ਜਿਵੇਂ ਪੰਜਾਬੀਓ ਪੰਜਾਬੀਆਂ ਨੇ ਤੁਸੀਂ ਆਪੋ ਵਿੱਚ ਇੱਕ ਦੂਜੇ ਦੀ ਬਾਹ ਫੜੀ ਆ ਬਾਹ ਫੜ ਕੇ ਪਾਰ ਲਗਿਆ ਜਾਣਾ ਜੇ ਜਿਵੇਂ ਤੁਸੀਂ ਪਿਛਲੇ ਵੀਆਂ ਪਚੀਆਂ ਦੇ ਨਾਲ ਤੋਂ ਸੁਵਾਵਾ ਕਰ ਰਹੇ ਜੀ ਜਿਹੜੀ ਨੁੱਕਰ ਦੇ ਵਿੱਚ ਕਿਤੇ ਵੱਧ ਆਫਦੀ ਰਹਿਦੀ ਆ ਉੱਥੇ ਤੁਸੀਂ ਪਹੁੰਚ ਰਹੇ ਜੇ ਤੇ ਇਹਦੇ ਨਾਲ ਇੱਕ ਹੋਰ ਤੁਹਾਨੂੰ ਵੱਡੀ ਅਪੀਲ ਜੇ ਵੀ ਇਸ ਟਾਈਮ ਤੇ ਕਈ ਉਹ ਵੀ ਤੁਰੇ ਫਿਰਦੇ ਆ ਜਿਨ੍ਹਾਂ ਨੇ ਰਾਸਣ ਇਕੱਠਾ ਕਰ ਕਰਕੇ ਬਾਅਦ ਵਿੱਚ ਢੇਰ ਲਾ ਕੇ ਘਰੀ ਰੱਖਣਾ ਦਾ ਵੇਚਣਾ ਵਾਂ ਉਹਨਾਂ ਤੋਂ ਵੀ ਬਚਣ ਦੀ ਲੋੜ ਜੇ ਰਾਤ ਸਮਗਰੀ ਪੀੜਤ ਦੇ ਘਰ ਤੱਕ ਜਾਵੇ ਪੀੜ ਦੇ ਹੱਥ ਵਿੱਚ ਫੜਾ ਕੇ ਆਇਓ ਔਰ ਜਦੋਂ ਪਾਣੀ ਲੱਥਾ ਪਾਣੀ ਲਥਨ ਤੋਂ ਬਾਅਦ ਜਿਹੜਾ ਨੁਕਸਾਨ ਸਾਹਮਣੇ ਆਉਣਾ ਵਾ ਉਹਨੂੰ ਸੰਭਾਲਣ ਵਾਸਤੇ ਵੀ ਤੁਹਾਡੀ ਵੱਡੀ ਲੋੜ ਪੈਣੀ ਜੇ ਕਿਉਂਕਿ ਇਹ ਤਾਂ ਗੱਲ ਕਰ ਰਿਹਾ ਹਰਿਆਣੇ ਤੋਂ 1 ਲੱਖ ਦੀ ਰਾਹਤ ਦੀ ਕਿਉਂਕਿ ਇਹਨਾਂ ਨੂੰ ਇਹ ਦੀਦਾ ਨਹੀਂ ਕਿ ਪਾਣੀ ਵਾਲੇ ਤਿੰਨ ਬੰਬ ਜਿਹੜੇ ਪੰਜਾਬ ਦੇ ਸਿਰ ਤੇ ਵੱਧੇ ਆ ਸੋਕਾ ਪੰਜਾਬ ਚ ਲੈ ਡੋਬਾ ਪੰਜਾਬ ਚ ਲੈ ਪਰ ਜਿਹੜੀਆਂ ਸਟੇਟਾਂ ਨੂੰ ਇਹ ਪਾਣੀ ਦੇ ਰਿਆ ਇਹ ਅੰਨੇ ਭਗਤ ਬਣੇ ਆ ਉਹਨਾਂ ਸਟੇਟਾਂ ਤੋਂ ਅਜੇ ਕੋਈ ਰਾਹਤ ਸਮਗਰੀ ਦੀ ਕੋਈ ਚੀਜ਼ ਦੀ ਕੋ ਆਸਵੰਦੀ ਨਾ ਰੱਖਿਓ ਇਸ ਟਾਈਮ ਤੇ ਲੋੜਵੰਦੀ ਜੇ ਵੀ ਫੋਟੋ ਸ਼ੈਸ਼ਨ ਵਾਲਿਆਂ ਨੂੰ ਤੋਂ ਬਚ ਕੇ ਤੇ ਆਪਣੇ ਆਪ ਨੂੰ ਬਚਾਉਣ ਵਾਸਤੇ ਆਪਣੇ ਪਰਿਵਾਰਾਂ ਨੂੰ ਬਚਾਉਣ ਵਾਸਤੇ ਆਪਣੇ ਇਨਸਾਨੀਅਤ ਨੂੰ ਬਚਾਉਣ ਵਾਸਤੇ ਇੱਕੋ ਇੱਕ ਧਰਮ ਇਨਸਾਨੀਅਤ ਤੇ ਦੋ ਹੀ ਜਾਤਾਂ ਔਰਤ ਤੇ ਮਰਦ ਇਹਨਾਂ ਨੂੰ ਬਚਾਉਣ ਵਾਸਤੇ ਪਸ਼ੂ ਪੰਛੀਆਂ ਨੂੰ ਬਚਾਉਣ ਵਾਸਤੇ ਆਓ ਇੱਕੋ ਹੀਏ ਸਰਕਾਰਾਂ ਤੋਂ ਨਾ ਚਾਹ ਕਰੋ ਆਪਣੀ ਰਾਖੀ ਆਪ ਕਰੋ ਆਪਣੀ ਰਾਖੀ ਦੀ ਕਰੋ ਤਿਆਰੀ ਇਕੱਠੀ ਹੋ ਕੇ ਜਨਤਾ ਸਾਰੀ ਧੰਨਵਾਦ ਪੰਜਾਬ ਦੇ ਸੂਝਵਾਨ ਲੋਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ